ਆਹ ਮਾਨ ਸਾਹਿਬ ਦੀ ਵੀਡੀਓ ਸੁਣਿਓ ਮਾੜੀ ਜਿਹੀ, ਫਿਰ ਇੱਕ ਗੱਲ ਕਰਦੇ ਆਂ।
ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਇਮਦਾਦ ਦੇਣ ਦੀ ਗੱਲ ਕੀਤੀ ਹੈ, ਮੇਰਾ ਦਿਲ ਵੀ ਕੱਚਾ ਹੋ ਗਿਆ, ਮੇਰਾ ਮਨ ਵੀ ਗੇੜੇ ਕੱਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਏਡੇ ਤਕੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੇ ਕਾਤਲਾਂ ਦੀ ਤਾਰੀਫ ਕਰਨ, ਤਾਰੀਫ ਕਰਕੇ ਉਹਨਾਂ ਨੂੰ ਵੋਟਾਂ ਪਾਉਣ।
ਮਾਨ ਸਾਹਿਬ ਕਹਿੰਦੇ ਵੀ ਮੇਰਾ ਮਨ ਦੁਖੀ ਹੈ, ਮਨ ਬੌਂਦਲਿਆ ਪਿਆ, ਦਿਲ ਦੁਖੀ ਹੈ ਵੀ ਅਕੇ ਬਲਕੌਰ ਸਿੰਘ ਨੇ ਕਾਂਗਰਸ ਦੀ ਮਦਦ ਕਰੀ। ਨਾ ਬਾਬਾ ਜੀ, ਗੱਲ ਐਂ ਦੱਸੋ ਵੀ ਜਦੋਂ ਤੁਸੀਂ ਪਿਛਲੀ ਵਾਰੀ ਜਿਮਨੀ ਚੋਣਾਂ ਵੇਲੇ ਵੋਟਾਂ ਲੈਣੀਆਂ ਸੀ, ਉਦੋਂ ਨਹੀਂ ਪਤਾ ਲੱਗਿਆ ਵੀ ਇਹ ਕਾਂਗਰਸੀ? ਇਹ ਤਾਂ ਪਹਿਲਾਂ ਤੋਂ ਹੀ ਕਾਂਗਰਸੀ ਹੈ, ਵੀ ਮੂਸੇ ਵਾਲਾ ਵੀ ਕਾਂਗਰਸੀ ਸੀਗਾ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਪਤਾ ਨਹੀਂ ਲੱਗਿਆ ਤੁਹਾਨੂੰ ਕਾਂਗਰਸੀ, ਉਹਦੇ ਘਰੇ ਜਾ ਕੇ ਆਏ ਹੋ। ਅੱਛਾ, ਫਿਰ ਦੂਜੀ ਗੱਲ, ਉਹਦੇ ਨਾਮ ਤੋਂ ਤੇ ਦੀਪ ਸਿੱਧੂ ਦੇ ਨਾਮ ਤੋਂ ਤੁਹਾਨੂੰ ਵੋਟਾਂ ਮਿਲ ਵੀ ਗਈਆਂ ਤੇ ਤੁਸੀਂ ਅਕਿਰਤ ਘਣਾ ਵਾਂਗੂ ਜਵਾਬ ਕਹੀ ਜਾਂਦੇ ਹੋ ਵੀ ਨਹੀਂ, ਮੇਰੇ ਕਿਰਦਾਰ ਕਰਕੇ ਮੈਂ ਜਿੱਤਿਆ। ਆਹ ਸੁਣਿਓ ਇੱਕ ਵੀਡੀਓ ਹੋਰ ਉਹਨਾਂ ਦੀ।
ਦੀਪ ਸਿੱਧੂ ਇੱਕ ਵੱਡਾ ਫੈਕਟਰ ਸੀ, ਦੂਸਰਾ ਵੱਡਾ ਫੈਕਟਰ ਸਿੱਧੂ ਮੂਸੇਵਾਲੇ ਦਾ ਕਤਲ ਸੀ। ਇਹ ਦੋ ਫੈਕਟਰ ਦੀ ਵਜ੍ਹਾ ਕਰਕੇ ਤੁਸੀਂ ਸੰਗਰੂਰ ਸੀਟ ਜਿਹੜੀ ਉਹ ਜਿੱਤ ਗਏ।
ਨਹੀਂ, ਮੈਂ ਤਾਂ ਨਹੀਂ ਕਹਿ ਸਕਦਾ ਕਿ ਉਹਦੀ ਇਮਦਾਦ ਕਰਕੇ ਜਿੱਤਿਆ। ਸਾਡਾ ਵੀ ਕੈਰੈਕਟਰ ਹੈਗਾ, ਸਾਡੀ ਵੀ ਇਹ ਹੈਗੀ ਹੈ ਪਛਾਣ। ਅਸੀਂ ਕੰਮ ਕੀਤਾ 40 ਸਾਲ ਭਾਈ ਸਾਹਿਬ, ਉਹ ਖਾਲਾ ਜੀ ਦਾ ਵਾੜਾ ਥੋੜ੍ਹੀ ਹੈ। ਉਹ ਮੂਸੇਵਾਲ ਤੇ ਹੋਰ ਆ ਕੇ ਕਿਵੇਂ ਜਿਤਾ ਸਕਦੇ ਆ?
ਮੈਂ ਕਹਿੰਦਾ ਚੰਗਾ ਹੋ ਗਿਆ, ਉਹਨਾਂ ਨੇ ਕਾਂਗਰਸ ਦਾ, ਪਹਿਲਾਂ ਤੋਂ ਹੀ ਕਾਂਗਰਸੀ ਅਗਲੇ, ਉਹਨਾਂ ਨੇ ਕਾਂਗਰਸ ਦਾ ਸਾਥ ਦਿੱਤਾ। ਨਹੀਂ ਤੂੰ ਤਾਂ ਬਾਬਾ ਇਹੀ ਸ਼ਾਬਾਸ਼ ਦੇਣੀ ਸੀ ਵੀ ਮੈਂ ਤਾਂ ਆਪਦੇ ਕਰਕੇ ਹੀ ਜਿੱਤਿਆ। ਵੀ ਪਹਿਲਾਂ ਉਦੋਂ ਮੂਸੇ ਵਾਲੇ ਦੀ ਤੇ ਦੀਪ ਸਿੱਧੂ ਦੀ ਮੌਤ ਕਰਕੇ ਇਹਨੂੰ ਪੁਸ਼ ਅਪ ਮਿਲਿਆ ਪੂਰਾ, ਇਹ ਮੁੱਕਰ ਗਿਆ ਲੈ ਵੀ ਮੈਨੂੰ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ, ਮੈਂ ਤਾਂ ਆਪਦੇ ਕਿਰਦਾਰ ਕਰਕੇ ਜਿੱਤਿਆ। ਵੀ ਚੰਗਾ ਹੋ ਗਿਆ ਅਗਲੇ ਨੇ ਕਾਂਗਰਸ ਦੀ ਸਪੋਰਟ ਕਰਤੀ, ਨਹੀਂ ਤਾਂ ਤੂੰ ਆਹੀ ਸ਼ਾਬਾਸ਼ ਦੇਣੀ ਸੀ। ਬਾਕੀ ਉਹ ਤਾਂ ਕਾਂਗਰਸੀ ਪਹਿਲਾਂ ਤੋਂ ਹੈਗੇ ਆ, ਉਦੋਂ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਪਤਾ ਨਹੀਂ ਲੱਗਿਆ ਤੁਹਾਨੂੰ ਵੀ ਇਹ ਕਾਂਗਰਸੀ ਹੈ, ਉਦੋਂ ਵੀ ਕਾਂਗਰਸੀ ਸੀ। ਅੱਜ ਜੇ ਅਗਲੇ ਨੇ ਆਪਦੇ ਬੰਦਿਆਂ ਦੀ ਸਪੋਰਟ ਕੀਤੀ ਹੈ ਤੇ ਹੁਣ ਤੈਨੂੰ ਐਂ ਲੱਗਿਆ ਵੀ ਮੇਰਾ ਮਨ ਦੁਖੀ ਹੈ ਵੀ ਇਹਨਾਂ ਨੇ ਕਾਂਗਰਸ ਦੀ ਸਪੋਰਟ ਕਾਹਤੋਂ ਕਰਤੀ।